ਭਰ ਗਿਆ ਹੈ। ਪਰ ਇਹ ਜੇ ਹੁਣ ਅਸੀਂ ਬੀਬੀਆਂ ਦਾ ਉੱਠਾਂਗੇ ਤਾਂ ਫੇਰ ਇਹ ਕਿਵੇਂ ਗੁਜ਼ਾਰਾ? ਅੱਜ ਇੱਕ ਮਾਂ ਦਾ ਪੁੱਤ ਮਰਿਆ, ਭਲਕੇ ਦੂਜੀ ਦਾ ਮਰ ਜੂਗਾ। ਹੈਂ? ਏਦਾਂ ਹੀ ਹੁੰਦੀ ਰਹਿਣੀ ਏ।
ਆਹੋ। ਇਹਨਾਂ ਨੇ ਗੰਦ ਪਾਇਆ, ਵੇਚਣ ਦੇ ਕਿਤੇ ਇਹਨਾਂ ਨੂੰ ਪੁਲਿਸ ਵਾਲੇ ਤੇ ਪੈਸੇ ਲੈ ਜਾਂਦੇ, ਮਹੀਨੇ ਚੁੱਕਣ ਦੇ, ਸਾਡੇ ਤੇ ਘਰ ਤਬਾਹ ਹੋ ਗਏ ਆ। ਇਹਨਾਂ ਸਾਡਾ ਸੁਣਿਆ ਹੀ ਕੋਈ ਨਹੀਂ, ਜਾ ਕੇ ਰੋਣਾ ਸਰ ਦਾ ਤੇ ਫਲਾਨੀ ਬੁੱਢੀ ਦਰਖਾਸਤ ਦਿੰਦੀ ਆ।
ਨਹੀਂ ਨਹੀਂ, ਕਾਰਨ ਕੀ ਮਰਿਆ ਦਾ?
ਕਾਰਨ ਟੀਕਾ ਲਾ ਕੇ ਮਰਿਆ ਮੁੰਡਾ ਏ।
ਕੀ ਨਾਂ ਕੀ ਮੁੰਡੇ ਦਾ?
ਮੁੰਡੇ ਦਾ ਲਾਭ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਦੀ 21 22 ਸਾਲ ਦਾ ਉਮਰ, ਬਹੁਤ ਉਮਰ, ਉਹ ਚੱਲ ਦਿਖ ਬੁੱਢਾ ਗਿਆ ਏ।
17 ਸਾਲ।
ਆਹੋ।
ਕਿੰਨਾ ਕੁ ਨਸ਼ਾ ਜਿਹੜਾ ਵੇਚਦਾ ਸ਼ਰੇਆਮ?
ਸ਼ਰੇਆਮ ਵੇਚਣ ਦੇ ਵੰਗਾ ਤਿੰਨ ਤਿੰਨ ਜਾਣੇ, ਇਹ ਜਾਂਦੇ ਗੇੜਾ ਮਾਰ ਕੇ ਮੋੜ ਆਉਂਦੇ ਆ। ਕੋਈ ਪੁਲਿਸ ਵਾਲਾ ਨਹੀਂ ਨਿਆਂ ਦਿੰਦਾ ਸਾਨੂੰ।
ਤਾਂ ਕੀ ਮੰਗ ਕਰੋਗੇ ਹੁਣ?
ਹੁਣ ਅਸੀਂ ਕੀ ਕਹਿੰਦੇ, ਨਹੀਂ ਪਿੱਟਾਂਗੇ, ਨਾਰੇ ਲਾਵਾਂਗੇ, ਇਹਨਾਂ ਦੀ ਜਾਨ ਨੂੰ ਰੋਵਾਂਗੇ। ਅਰੇ ਭਰਾ ਭਰਾ ਜਿੰਨੇ ਨਸ਼ਿਆਂ ਦੇ ਲਾਤੇ ਨੂੰ।
ਕਿੰਨਾ ਕੁ ਜਿਹੜਾ ਨਸ਼ਾ ਵੇਚਦਾ ਇੱਥੇ?
ਬਹੁਤ ਜ਼ਿਆਦਾ, ਅੱਧੋਂ ਵੱਧ ਕੇ ਵੇਚਣ ਡਿਆ। ਇਹ ਇੱਕ ਵਾਰੀ ਜਾਣ ਦੇਣ ਪਹਿਲਾਂ ਕੁੰਡੇ ਦਾ ਪੈਸੇ ਲੈ ਕੇ ਕੁੰਡੇ ਨੂੰ ਘਰੇ ਛੱਡ ਕੇ ਗਏ ਪੁਲਿਸ, ਸਾਡੇ ਸਾਹਮਣੇ ਫੜੇ ਉਹਨਾਂ ਮੁਲਾਜ਼ਮਾਂ ਨੇ।
ਮੁੰਡਾ ਅੱਜ ਮਰਿਆ, ਕੱਲ ਮਰਿਆ?
ਅੱਜ ਹੀ ਮਰਿਆ ਵਿਚਾਰਾ।
ਇੱਕ ਟਾਈਮ ਦੇ?
ਨਹੀਂ ਮਰਿਆ, ਚੁੱਕ ਕੇ ਲਿਆਂਦਾ ਇਹ ਵੰਗਾ ਤੋਂ।
ਬੜਿਆ ਨੂੰ ਲੱਭਾ ਨੀਗਾ। ਇਹਨੇ ਟੀਕਾ ਲਾਇਆ ਸੀ। ਟੀਕਾ ਲਾਇਆ, ਨਾਲੇ ਚੁੱਕ ਲਿਆਂਦਾ, ਮਰਿਆ ਹੀ। ਤੇ ਵੇਖਦੇ ਭਰਾਵਾ ਨਸ਼ੇ, ਇੱਥੇ ਕੋਈ ਨਹੀਂ ਬੰਦ ਕਰਾਉਂਦਾ। ਇੱਥੇ ਕੋਈ ਵੀ ਨਹੀਂ ਆਉਂਦਾ ਫੜਨ ਵਾਲਾ।
ਪਿੰਡ ਕਿਹੜਾ?
ਸਭਰਾ ਜੀ।
ਤਾਂ ਕੀ ਗੱਲ ਹੋਈ ਯਾਰ, ਮੁੰਡਾ ਕੀ ਲੱਗਦਾ ਤੁਹਾਡਾ ਇਹ?
ਮੁੰਡਾ ਮੇਰਾ ਜੀ ਬੇਟਾ ਵਾ, ਸਭ ਤੋਂ ਛੋਟਾ ਵਾ।
ਤਾਂ ਕੀ ਗੱਲ ਹੋਈ ਇਹਨੂੰ?
ਇਹ ਰਾਤ ਦਾ ਕੋਈ 7-8 ਵਜੇ ਦਾ ਸਾਨੂੰ ਘਰੋਂ ਨਿਕਲਿਆ।
ਹਾਂਜੀ।
ਸਾਨੂੰ ਮਿਲਿਆ ਨਹੀਂਗਾ।
ਹਾਂਜੀ।
ਅਸੀਂ 12-1 ਵਜੇ ਤੱਕ ਰਾਤ ਦੇ ਲੱਭਦੇ ਰਹੇ ਆ।
ਹਾਂਜੀ।
ਸਵੇਰੇ ਅਸੀਂ ਗੁਰਦੁਆਰੇ ਗਏ ਆ, ਉੱਥੇ ਜਾ ਕੇ ਉੱਥੇ ਬੈਠੇ ਹਾਂ। ਮੈਂ ਤੇ ਮੇਰਾ ਮੁੰਡਾ ਉੱਥੇ ਬੈਠੇ ਆ, ਤੇ ਮੇਰੇ ਤੋਂ ਵੱਡਾ ਵਾ।
ਹਾਂਜੀ।
ਤੇ ਉਹ ਆਂਹਦਾ ਮੈਂ ਉਹ ਕੋਠੇ ਜਿਹੇ 'ਚ ਵੇਖ ਕੇ ਆਵਾਂ, ਕਿਤੇ ਉੱਥੇ ਨਾ ਹੋਵੇ।
ਹਾਂਜੀ।
ਉਹ ਉੱਥੇ ਵੇਖਣ ਗਿਆ, ਉਹ ਉੱਥੇ ਦੇ ਨਹੀਂ ਸੀ, ਤੇ ਅਗਲੇ ਬੰਨੇ ਕੰਧ ਦੇ ਪਿਛਲੇ ਬੰਨੇ ਹੀ ਇਹ ਟੀਕਾ ਲਾ ਕੇ ਉੱਥੇ ਕਿਤੇ ਡਿੱਗਾ ਪਿਆ।
ਅੱਛਾ ਜੀ।
ਉਹ ਮਰੇ ਨੂੰ ਚੁੱਕ ਕੇ ਲੈ ਗਏ।
ਅੱਛਾ ਜੀ। ਕਿੰਨੀ ਕੁ ਉਮਰ, ਕਿੰਨੀ ਕੁ ਇਹਦੀ?
ਇਹਦੀ 26 ਕੁ ਸਾਲ ਉਮਰ ਆ ਜੀ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਅਸੀਂ ਇਹੋ ਸਰਕਾਰ ਦੇ ਕੋਲੇ ਕਰਨਾ ਚਾਹੁੰਦੇ ਹਾਂ ਕਿ ਨਸ਼ੇ ਨੂੰ ਜੇ ਠੱਲ ਪਾਈ ਜਾਵੇ, ਅੱਗੇ ਤੋਂ ਇਹ ਕਿਸੇ ਦਾ ਧੀ ਪੁੱਤ ਮੇਰਾ ਜਵਾਨ ਪੁੱਤ ਨਾ ਮਰੇ।
ਤਾਂ ਕੀ ਗੱਲ ਹੋਈ ਆ ਮੁੰਡੇ ਨੂੰ?
ਮੁੰਡਾ ਵੀਰ ਜੀ ਗਏ ਸਵੇਰ ਦੇ ਲੱਭਣ, ਰਾਤ ਦਾ ਘਰੇ ਨਹੀਂ ਆਏ, ਸਵੇਰੇ ਗਈਆਂ ਲੱਭਣ, ਸਾਨੂੰ ਲੱਭਾ ਨਹੀਂ ਆ। ਇੱਥੇ ਨਾਲੇ 'ਚ ਡਿੱਗਾ, ਉੱਥੋਂ ਲੱਭ ਕੇ ਲਿਆਂਦਾ ਟੀਕਾ ਲਾ ਕੇ, ਜਿਹੜੇ ਨਾਲ ਦੇ ਉਹ ਭੱਜ ਗਏ।
ਹਾਂਜੀ।
ਹਾਂਜੀ।
ਕਿੰਨੀ ਕੁ ਉਮਰ ਸੀ ਇਹਦੀ?
26 ਸਾਲ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਇਹੋ ਹੀ ਵੀ ਨਸ਼ੇ ਇੱਥੋਂ ਜਿਹੜੇ ਗੇੜਾ ਮਾਰਿਆ ਕਰਨ ਪੁਲਿਸ ਵਾਲੇ ਆਣ ਕੇ, ਇੱਥੇ ਵੜਦਾ ਹੀ ਕੋਈ ਨਹੀਂਗਾ।